ਬਣਾਉਣ ਦੀ ਗੱਲ ਕਰਦੇ ਸੀ, ਉਹ ਸਾਡਾ ਤੇ ਪ੍ਰੈਸ ਦਾ ਮੂੰਹ ਬੰਦ ਕਰਨ ਵਾਲੇ ਪਾਸੇ ਤੁਰਦੇ ਆ। ਇਹ ਬਿਲਕੁਲ ਇਹ ਮੂੰਹ ਭੰਨਿਆ ਜਾਊ ਜਿਹੜਾ ਉਹਨਾਂ ਨੇ ਜਾਣੀ ਇਹ ਕੋਸ਼ਿਸ਼ ਕੀਤੀ ਹੈ। ਤੇ ਕਿਸਾਨ ਮੋਰਚੇ ਦਾ 5 ਤਰੀਕ ਤੋਂ ਸ਼ੁਰੂ ਹੋ ਰਹੇ ਪ੍ਰੋਗਰਾਮ ਨੂੰ ਧਿਆਨ 'ਚ ਰੱਖਦੇ ਹੋਏ ਮੇਰਾ ਖਿਆਲ ਹੈ ਕਿ 3 ਤਰੀਕ ਨੂੰ ਇੱਕ ਐਕਸ਼ਨ ਸਾਨੂੰ ਇੱਥੇ ਦੇਣਾ ਚਾਹੀਦਾ ਬਠਿੰਡੇ 'ਚ। ਉਸ ਤੋਂ ਬਾਅਦ ਜੇ ਜ਼ਰੂਰਤ ਪਈ, ਸਰਕਾਰ ਨੂੰ ਅਕਲ ਨਾ ਆਈ, ਤਾਂ ਫਿਰ ਲਾਜ਼ਮੀ ਤੌਰ ਤੇ ਅਸੀਂ ਹੋਰ ਵੱਡੇ ਐਕਸ਼ਨ ਕਰਾਂਗੇ, ਡਟ ਕੇ ਇਸ ਜਿਹੜਾ ਹਮਲੇ ਦਾ ਵਿਰੋਧ ਕਰਾਂਗੇ ਤੇ ਇਹਨੂੰ ਖਤਮ ਕਰਾਂਗੇ। ਕੇਸ ਬਿਲਕੁਲ ਝੂਠਾ, ਸਾਰੇ ਜਾਣਦੇ ਨੇ, ਤੇ ਕੇਸ ਬਲਕਾਰ ਸਿੱਧੂ ਤੇ ਦਰਜ ਹੋਣਾ ਬਣਦਾ ਹੈ, ਨਾ ਕਿ ਮਨਿੰਦਰ ਤੇ। ਇਸ ਕਰਕੇ ਉਹ ਕੇਸ ਦਰਜ ਕਰਾਇਆ ਜਾਊਗਾ ਜੋ ਕੁਛ ਉਹਨੇ ਕੀਤਾ। ਤੇ ਇਹਨਾਂ ਦੇ ਇਹ ਇਕੱਲਾ ਨਹੀਂ, ਠੀਕ ਹੈ, ਬਖਤੌਰ ਸਿੰਘ ਢਿੱਲੋਂ ਨੇ, ਬਹੁਤ ਸਾਰੇ ਇਹਨਾਂ ਦੇ ਐਮਐਲਏ ਇਸ ਰਾਹ ਤੇ ਤੁਰੇ ਹੋਏ ਨੇ, ਜਿਹਦੇ ਕਰਕੇ ਇਹ ਵਿਨਾਸ਼ ਕਾਲੇ ਵਿਪਰੀਤ ਬੁੱਧੀ, ਇਹ ਇਹਨਾਂ ਨੇ ਤਬਾਹੀ ਦਾ ਰਾਹ ਫੜ ਲਿਆ। ਇੰਨੀਆਂ ਗੱਲਾਂ ਨਾਲ ਧੰਨਵਾਦ।
ਨੰਦ ਸਾਹਿਬ, ਪਹਿਲਾਂ ਇਕੱਲਾ ਇੱਕ ਕੇਸ ਸੀਗਾ, ਮਨਿੰਦਰ ਸਿੱਧੂ ਤੇ ਸੀ, ਇੱਕੋ ਹੀ ਵੀਡੀਓ ਸਾਹਮਣੇ ਆਈ ਸੀ। ਹੁਣ ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਣਗੀਆਂ, ਪਤਾ ਨਹੀਂ ਕੇਸ ਕਿੰਨੇ ਕਰਨੇ ਪੈਣਗੇ, ਜਾਂ ਤਾਂ ਫਾਈਲਾਂ ਤਿਆਰ ਰੱਖਣੀਆਂ ਪੈਣੀਆਂ, ਬਹੁਤ ਐਕਟਿਵ ਰੱਖਣੇ ਪੈਣੇ ਇਹਨਾਂ ਨੂੰ ਆਪਦੇ FIR ਦਰਜ ਕਰਨ ਵਾਲੇ ਲੋਕ, ਕਿਉਂਕਿ ਗੱਲਾਂ ਤਾਂ ਬੜੀਆਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ। ਤੇ ਇਹੀ ਗੱਲ ਕਰਨ ਦੇ ਵਾਸਤੇ ਮੈਂ ਰਤਨਦੀਪ ਧਾਲੀਵਾਲ ਹੋਰਾਂ ਨੂੰ ਵੀ ਕਹਿਣਾ ਕਿ 2 ਮਿੰਟਾਂ ਦੇ ਵਿੱਚ ਆਉਣ, ਪਰ ਇਹਨਾਂ ਤੋਂ ਪਹਿਲਾਂ ਜਿਹੜੇ ਸਾਡੇ ਕੋਲ ਬੁਲਾਰੇ ਨੇ ਉਹ ਜਗਸੀਰ ਝੁੰਬਾ ਜੀ ਆ BKU ਦੇ ਨਾਲ ਸੰਬੰਧਿਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮਨਿੰਦਰ ਸਿੰਘ ਤੇ ਪਰਚਾ ਹੋਇਆ, ਝੂਠਾ ਪਰਚਾ, ਤੇ ਜਿਹੜੀ ਭਗਵੰਤ ਮਾਨ ਦੀ ਸਰਕਾਰ, ਉਹ ਵੀ ਸੈਂਟਰ ਸਰਕਾਰ ਦੀ ਲੀਹ ਤੇ ਤੁਰ ਪਈ ਹੈ। ਜਿਵੇਂ ਪਹਿਲਾਂ ਇਹਨਾਂ ਨੇ ਬੁੱਧੀਜੀਵੀਆਂ ਕਲਮਕਾਰਾਂ ਤੇ ਪਰਚੇ ਦਰਜ ਕਰਕੇ ਜੇਲ੍ਹਾਂ 'ਚ ਬੰਦ ਕੀਤਾ, ਤਾਂ ਹੁਣ ਜਿਹੜੀ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਵੀ ਜਿਹੜੀ ਲੋਕਾਂ ਦਾ ਤੀਜਾ ਥੰਮ੍ਹ ਆ, ਉਹਦੀ ਆਵਾਜ਼ ਦਬਾਉਣ ਤੇ ਲੱਗੀ ਹੋਈ ਹੈ। ਤੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹ ਨਿਖੇਧੀ ਕਰਦੇ ਹਾਂ ਤਾਂ ਜਿਹੜਾ ਮਨਿੰਦਰਜੀਤ ਸਿੰਘ ਤੇ ਪਰਚਾ ਰੱਦ ਹੋਣਾ ਚਾਹੀਦਾ। ਤਾਂ 3 ਤਰੀਕ ਨੂੰ ਜਿਹੜਾ ਬਠਿੰਡੇ ਦੇ SSP ਕੋਲੇ ਨਿੱਘੇ ਵੱਡਾ ਇਕੱਠ ਕਰਕੇ ਤੇ ਬਲਕਾਰ ਸਿੱਧੂ ਦੀ ਪੁਤਲਾ ਸੂੜਿਆ ਜਾਵੇ, ਪੁਤਲਾ ਫੂਕਿਆ ਜਾਵੇ ਤੇ ਸ਼ਹਿਰ 'ਚ ਮੁਜ਼ਾਹਰਾ ਕੀਤਾ ਜਾਵੇ ਤੇ ਨਾਲ ਸਾਰੇ ਜਿੰਨੇ ਵੀ ਜਨਤਕ ਜਥੇਬੰਦੀਆਂ ਜਾਂ ਪੱਤਰਕਾਰ ਆਏ ਆ ਤੇ ਪੂਰਾ ਜ਼ੋਰ ਲਾ ਕੇ ਇਕੱਠ ਕਰਕੇ ਸਰਕਾਰ ਸ਼ਹਿਰ 'ਚ ਮੁਜ਼ਾਹਰਾ ਕਰਕੇ ਇਹਨਾਂ ਦੀ ਆਪ ਭਗਵੰਤ ਮਾਨ ਦੇ ਕਰਤੂਤ ਆ ਜਿਹੜੀ ਦੱਸੀ ਜਾਵੇ। ਤਾਂ ਕਰਕੇ ਇੰਨਾ ਕਹਿੰਦੇ ਹੋਏ ਤੁਹਾਡਾ ਧੰਨਵਾਦ। 3 ਤਰੀਕ ਦੀ ਜਿਹੜੀ ਅਸੀਂ ਵੀ ਕਹਿੰਦੇ ਆ, 3 ਤਰੀਕ ਨੂੰ ਇੱਥੇ ਇਕੱਠ ਰੱਖ ਕੇ ਤੇ 5 ਨੂੰ ਸਾਡਾ ਜਿਹੜਾ ਚੰਡੀਗੜ੍ਹ ਜਾਣ ਦਾ ਪ੍ਰੋਗਰਾਮ ਆ, ਤਾਂ ਕਰਕੇ 5-7 ਦਿਨਾਂ ਦਾ ਟਾਈਮ ਦੇ ਕੇ ਇਹ ਤੋਂ ਬਾਅਦ ਜੇ ਭਗਵੰਤ ਕੀ ਆ ਬਲਕਾਰ ਸਿੱਧੂ ਤੇ ਪਰਚਾ ਦਰਜ ਹੋਣਾ ਚਾਹੀਦਾ, ਮਨਿੰਦਰਜੀਤ ਸਿੰਘ ਦਾ ਰੱਦ ਹੋਣਾ ਚਾਹੀਦਾ ਤੇ ਬਲਕਾਰ ਤੇ ਪਰਚਾ ਦਰਜ ਕਰਕੇ ਨਿੱਕੀ ਆ ਉਹਨੂੰ ਸਲਾਖਾਂ ਦੇ ਪਿੱਛੇ ਭੇਜਣਾ ਚਾਹੀਦਾ। ਸਾਡੀ ਤਾਂ ਇਹੀ ਬੇਨਤੀ ਹੈ, 3 ਨੂੰ ਵੱਡਾ ਇਕੱਠ ਕਰਕੇ ਜ਼ੋਰ ਨਾਲ ਲਾ ਕੇ ਤਾਂ ਇੱਥੇ ਬਲਕਾਰ ਸਿੱਧੂ ਦਾ ਪੁਤਲਾ ਤੇ ਸ਼ਹਿਰ 'ਚ ਮੁਜ਼ਾਹਰਾ ਕਰਕੇ ਜਿਹੜਾ ਭਗਵੰਤ ਮਾਨ ਦੀ ਕਰਤੂਤ ਆ, ਸਰਕਾਰ ਦੀ ਕਰਤੂਤ ਆ, ਉਹ ਸ਼ਹਿਰ 'ਚ ਨਿੱਕੀ ਆ ਮੁਜ਼ਾਹਰਾ ਕੀਤਾ ਜਾਵੇ। ਇੰਨਾ ਕਹਿੰਦੇ ਤੁਹਾਡਾ ਸਾਰਿਆਂ ਦਾ ਧੰਨਵਾਦ।
ਮਿਹਰਬਾਨੀ ਜੀ। ਧਾਲੀਵਾਲ ਸਾਹਿਬ, ਤੁਸੀਂ ਮੰਚ ਤੇ ਪਲੀਜ਼ ਆਓ ਤੇ ਆਪਣੀ ਗੱਲ ਰੱਖੋ। ਰਤਨਦੀਪ ਧਾਲੀਵਾਲ, ਕਿਉਂਕਿ ਇਹਨਾਂ ਨੇ ਵੀ ਇੱਕ ਤਾਂ ਸ਼ਾਇਦ ਆਈ ਗਈ, ਹੋ ਸਕਦਾ ਇੱਕ ਤੋਂ ਵੱਧ ਵੀਡੀਓ ਇਹਨਾਂ ਨੇ ਵੀ ਸਾਂਝੇ ਕੀਤੇ ਹੋਣ, ਤੇ ਆਪਾਂ ਚਾਹੁੰਦੇ ਹਾਂ ਕਿ ਗੱਲ ਪਹਿਲਾਂ ਹੀ ਸਾਹਮਣੇ ਆ ਜਾਏ, ਦੁਬਾਰਾ ਫੇਰ ਕਿਤੇ ਇਹਨਾਂ ਦੇ ਪਰਚੇ 'ਚ ਫੇਰ ਇਕੱਠੇ ਹੋਣਾ ਪਵੇ।
ਸਤਿਕਾਰਯੋਗ ਜਿੰਨੇ ਵੀ ਸੱਜਣ ਇੱਥੇ ਆਏ ਨੇ, ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜਾਣਕਾਰੀ ਮੈਂ ਤੁਹਾਡੇ ਨਾਲ ਇੱਕ ਹੋਰ ਸਾਂਝੀ ਕਰਦਾ। ਕੱਲ ਇੱਕ ਹੋਰ ਰਾਮਪੁਰਾ ਫੂਲ ਵਿਖੇ ਇੱਕ ਘਟਨਾ ਹੋਈ ਆ। ਕੱਲ ਦੁਪਹਿਰੇ ਇੱਕ ਬੱਸ ਵਾਲੇ ਵੀਰ ਦੇ ਸਿਰ ਦੇ ਵਿੱਚ ਪਿਸਟਲ ਮਾਰ ਕੇ, ਉਹ ਹੁਣ ਵੀ ਜੇਰੇ ਇਲਾਜ ਆ ਸਿਵਲ ਹਸਪਤਾਲ ਦੇ ਵਿੱਚ, ਜੀਐਲਟੀ ਦੀ ਬੱਸ ਆ। ਉਹਨੇ ਜਿਹੜੇ ਡਰਾਈਵਰ ਨੇ ਵੀਡੀਓ ਵੀ ਬਣਾਈ ਆ, ਉਹਦੇ ਵਿੱਚ ਸਾਡੇ ਰਾਮਪੁਰਾ ਫੂਲ ਦੇ ਕੁਝ ਕੁ ਜਿਹੜੇ ਮੌਜੂਦਾ ਐਮਸੀ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ, ਉਹ ਵੀ ਬੱਸ ਵਾਲੇ ਵੀ ਅੱਜ ਕਾਰਵਾਈ ਕਰਵਾ ਰਹੇ ਆ। ਸੋ ਇਦਾਂ ਦੇ ਜਿਹੜੇ ਮਾਮਲੇ ਆ, ਉਹ ਬਹੁਤ ਸਾਰੇ ਨਿਕਲ ਰਹੇ ਆ। ਇੱਕ ਦੋ ਵੀਡੀਓਜ਼, ਆਡੀਓਜ਼ ਸਾਨੂੰ ਸੂਚਨਾ ਮਿਲੀ ਆ ਵੀ ਹੋਰ ਵੀ ਆ ਰਹੀਆਂ ਹੈਗੀਆਂ ਲਗਾਤਾਰ। ਖਾਸ ਕਰਕੇ ਜਿਹੜਾ ਸਾਡੇ ਰਾਮਪੁਰਾ ਫੂਲ ਦਾ ਜੇਠੀ ਪਰਿਵਾਰ ਆ, ਉਹਨੂੰ ਲਗਾਤਾਰ ਜਿਹੜੀਆਂ ਹੈਗੀਆਂ ਉਹ ਧਮਕੀਆਂ ਮਿਲ ਰਹੀਆਂ ਹੈਗੀਆਂ। ਤੇ ਇਹ ਇੱਕ ਮਾਮਲੇ ਨਹੀਂ, ਬਹੁਤ ਸਾਰੇ ਮਾਮਲੇ ਆ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਪੰਜਾਬ ਦੇ ਵਿੱਚ ਚੱਲ ਰਹੇ ਆ। ਖਾਸ ਕਰਕੇ ਜਿਹੜੇ ਲੋਕ ਪੱਖੀ ਗੱਲ ਕਰਦੇ ਨੇ, ਚਾਹੇ ਉਹ ਪੱਤਰਕਾਰ ਹੋਣ, ਮਨਿੰਦਰਜੀਤ ਸਿੱਧੂ ਹੋਣ, ਚਾਹੇ ਉਹ ਕੋਈ ਹੋਰ ਮੀਡੀਆ ਅਦਾਰਾ ਹੋਵੇ, ਲਗਾਤਾਰ ਜਿਹੜੀ ਉਹਦੀ ਆਵਾਜ਼ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਵੇਂ ਵੀ ਸਾਰੀਆਂ ਜਥੇਬੰਦੀਆਂ ਦਾ ਐਲਾਨ ਹੋਊਗਾ, ਮੇਰੇ ਵੱਲੋਂ ਜਾਂ ਸਾਡੇ ਰਾਮਪੁਰਾ ਫੂਲ ਦੇ ਹੋਰ ਵੀ ਜਿੰਨੇ ਸਾਡੇ ਸਾਥੀ ਆ, ਅਸੀਂ ਬਿਲਕੁਲ ਡਟ ਕੇ ਨਾਲ ਖੜਾਂਗੇ, ਸਾਥ ਦੇਵਾਂਗੇ। ਤੇ ਮੈਂ ਇੱਕ ਹੋਰ ਵੀ ਅਪੀਲ ਕਰਦਾ ਸਾਰਿਆਂ ਨੂੰ, ਜੇ ਸਾਰਿਆਂ ਦੀ ਸਹਿਮਤੀ ਬਣੇ ਤਾਂ ਇੱਕ ਰਾਮਪੁਰਾ ਫੂਲ ਵੀ ਜ਼ਰੂਰ ਇੱਕ ਜਿਹੜਾ ਵੱਡਾ ਰੋਸ ਮਾਰਚ ਕੱਢਿਆ ਜਾਵੇ, ਜਿਵੇਂ ਵੀ ਜਥੇਬੰਦੀਆਂ ਕਹਿਣਗੀਆਂ। ਜੇ 3 ਤਰੀਕ ਵਾਲਾ ਬੰਦ ਹੈਗਾ ਬਠਿੰਡੇ, ਉਹ ਵੀ ਅਸੀਂ ਤੁਹਾਡੇ ਸਾਥ ਦੇ ਨਾਲ ਅਸੀਂ ਸ਼ਮੂਲੀਅਤ ਕਰਾਂਗੇ ਸਾਰੇ ਰਾਮਪੁਰਾ ਫੂਲ ਦੇ ਵਾਸੀ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਲੁਕੀਆਂ ਹੋਈਆਂ ਗੀਆਂ, ਬਹੁਤ ਸਾਰੇ ਲੋਕ ਆ ਜਿਹੜੇ ਡਰਦੇ ਹੋਏ ਬੋਲਦੇ ਨਹੀਂ। ਖਾਸ ਕਰਕੇ ਜੇ ਅਸੀਂ ਸਾਡੇ ਵਿਧਾਇਕ ਦੀ ਗੱਲ ਕਰੀਏ, ਐਮਐਲਏ ਬਲਕਾਰ ਸਿੰਘ ਸਿੱਧੂ ਦੀ ਗੱਲ ਕਰੀਏ, ਉਹਦੇ ਬਾਰੇ ਹੁਣ ਆਮ ਲੋਕ ਆਮ ਸੱਥਾਂ ਦੇ ਵਿੱਚ ਇਹ ਗੱਲਾਂ ਕਰਨ ਲੱਗੇ ਵੀ ਜਿਵੇਂ ਕਾਰੋਬਾਰ ਦੜੇ ਸੱਟੇ ਦਾ ਹੋ ਗਿਆ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਗੈਰ ਕਾਨੂੰਨੀ ਹੋਰ ਚੱਲ ਰਹੀਆਂ। ਇਹ ਸਿਰਫ ਇੱਕ ਹਲਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਇਹ ਬਹੁਤ ਸਾਰੇ ਹਲਕਿਆਂ ਦੇ ਵਿੱਚ ਚੱਲ ਰਹੀਆਂ ਹੈਗੀਆਂ। ਸੋ ਇਹ ਬੰਦ ਹੋਣੀਆਂ ਚਾਹੀਦੀਆਂ ਹੈਗੀਆਂ। ਅਸੀਂ ਮੁੱਖ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਸਾਰਾ ਕੁਝ ਬੰਦ ਹੋਣਾ ਚਾਹੀਦਾ। ਦੂਜੀ ਅਪੀਲ ਮੈਂ ਇਹ ਕਰਦਾਗਾ, ਖਾਸ ਕਰਕੇ ਇੱਕ ਚਰਚਾ ਹੁੰਦੀ ਹੈ ਯੂਟਿਊਬਰਾਂ ਨੂੰ ਲੈ ਕੇ। ਯੂਟਿਊਬਰਾਂ ਨੂੰ ਲੈ ਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦੇ ਹਾਂ, ਜਿਹੜੀ ਇੱਕ ਪਾਲਿਸੀ ਆ, ਉਹ ਪਾਲਿਸੀ ਤੁਸੀਂ ਲੈ ਕੇ ਆਓ 2021 ਦੇ ਵਿੱਚ, ਉਹਦਾ ਜਿਹੜਾ ਸਾਰਾ ਇੱਕ ਖਰੜਾ ਤਿਆਰ ਹੋਇਆ ਸੀਗਾ, ਉਹਨੂੰ ਤੁਸੀਂ ਲਾਗੂ ਕਰੋ। ਫਿਰ ਉਹਦੇ ਬਾਰੇ ਵੀ ਅਸੀਂ ਤੇ ਦੂਸਰੇ ਪਾਸੇ ਇੱਕ ਜਿਹੜਾ ਰਾਮਗੜ੍ਹੀਆ ਸਾਡਾ ਭਾਈਚਾਰਾ ਗਾ, ਇੱਕ ਭਾਈਚਾਰੇ ਨੂੰ ਖਾਸ ਜਿਹੜਾ ਇਹਦੇ ਵਿੱਚ ਟਾਰਗੇਟ ਕੀਤਾ ਗਿਆ ਹੈਗਾ, ਉਹ ਨਹੀਂ ਹੋਣਾ ਚਾਹੀਦਾ ਸੀਗਾ। ਇਹਦੀ ਅਸੀਂ ਮਤਲਬ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਤੇ ਬਾਕੀ ਜਿਵੇਂ ਜਥੇਬੰਦੀਆਂ ਜਾਂ ਸਾਡੇ ਸਾਰੀ ਜਿਹੜੀ ਬਠਿੰਡਾ ਦੀ ਪ੍ਰੈਸ ਕਲੱਬ ਆ, ਸਾਡੇ ਪ੍ਰਧਾਨ ਨੇ ਬਖਤੌਰ ਸਿੰਘ ਢਿੱਲੋਂ ਜੀ, ਜਿਵੇਂ ਉਹ ਕਹਿਣਗੇ, ਅਸੀਂ 3 ਤਰੀਕ ਵਾਲਾ ਉਹ ਦੇਣਗੇ, ਕੋਈ ਪੁਤਲਾ ਫੂਕਣਾਗਾ ਜਾਂ ਕੋਈ ਹੋਰ ਰੋਸ ਮਾਰਚ ਕਰਨਾਗਾ, ਉਹ ਅਸੀਂ ਜ਼ਰੂਰ ਉਹਦੇ ਵਿੱਚ ਸ਼ਮੂਲੀਅਤ ਕਰਾਂਗੇ। ਇੰਨਾ ਕਹਿੰਦਾ ਹੋਇਆ ਮੈਂ ਆਗਿਆ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਿਹਰਬਾਨੀ ਧਾਲੀਵਾਲ ਸਾਹਿਬ। ਕਰਮਜੀਤ ਮਾਣੂਕੇ, ਨੌਜਵਾਨ ਭਾਰਤ ਸਭਾ, ਉਹ ਮੰਚ ਤੇ ਆਉਣ ਤੇ ਆਪਣੀ ਗੱਲ ਸਾਂਝੀ ਕਰਨ। ਕਰਮਜੀਤ ਮਾਣੂਕੇ। ਇਹਨਾਂ ਤੋਂ ਅਗਲੇ ਬੁਲਾਰੇ ਨੇ ਜੀ ਅਮਿਤ ਕਪੂਰ, ਪੰਜਾਬ ਪ੍ਰਦੇਸ਼ ਵਪਾਰ ਮੰਡਲ। ਪਹਿਲਾਂ ਮਾਣੂਕੇ ਸਾਹਿਬ।
ਜਿਸ ਤਰ੍ਹਾਂ ਇਸ ਧੱਕੇਸ਼ਾਹੀ ਦੇ ਖਿਲਾਫ ਅਦਾਰਾ ਲੋਕ ਆਵਾਜ਼ ਖੜਾ, ਇਹਦੇ ਅਸੀਂ ਸਵਾਗਤ ਤੇ ਇਹਨੂੰ ਅਸੀਂ welcome ਕਹਿੰਦੇ ਆ। ਤੇ ਇਹਨਾਂ ਨੇ ਨਵੀਂ ਪਿਰਤ ਪਾਈ ਹੈ ਕਿ ਜਦੋਂ ਲਕੀਰ ਖਿੱਚ ਕੇ ਲੋਕ ਪੱਖੀ ਪੱਤਰਕਾਰੀ ਕਰਦੇ ਆ ਤਾਂ ਲੋਕ ਵੀ ਫਿਰ ਨਾਲ ਖੜਦੇ ਆ। ਤਾਂ ਜਿੱਥੋਂ ਤੱਕ ਐਕਸ਼ਨ ਦਾ ਸਵਾਲ ਆ, ਸਾਨੂੰ ਪਹਿਲਾਂ ਜ਼ਿਲ੍ਹਾ ਕੇਂਦਰਾਂ ਤੇ, ਕਿਉਂਕਿ ਵਿਸ਼ਾਲ ਲਾਮਬੰਦੀ ਹੋ ਸਕਦੀ ਹੈ ਤੇ ਜ਼ਿਆਦਾ ਮੋਬਿਲਾਈਜੇਸ਼ਨ ਕੀਤੀ ਜਾ ਸਕਦੀ ਹੈ, ਜ਼ਿਲ੍ਹਾ ਕੇਂਦਰਾਂ ਤੇ ਜ਼ਰੂਰ ਬਲਕਾਰ ਸਿੱਧੂ ਦੇ ਜਿਹੜੇ ਪੁਤਲੇ ਹੈਗੇ ਆ ਫੂਕਣੇ ਚਾਹੀਦੇ ਆ। ਉਸ ਤੋਂ ਬਾਅਦ ਜੇ ਲੋੜ ਪੈਂਦੀ ਹੈ ਤਾਂ ਸਾਨੂੰ ਐਸਐਸਪੀ ਦਫ਼ਤਰ ਜਿਹੜਾ ਬਠਿੰਡਾ ਹੈਗਾ, ਇੱਥੇ ਐਕਸ਼ਨ ਕਰਨਾ ਚਾਹੀਦਾ। ਜਿੰਨੀ ਜ਼ਰੂਰਤ ਪਈ, ਜਿੱਥੇ ਲੋੜ ਪਈ, ਨੌਜਵਾਨ ਭਾਰਤ ਸਭਾ ਡਟ ਕੇ ਲੋਕ ਆਵਾਜ਼ ਦੇ ਨਾਲ ਖੜੀ ਹੈ। ਧੰਨਵਾਦ।
ਅਮਿਤ ਕਪੂਰ ਜੀ ਮੰਚ ਤੇ ਆਉਣ, ਆਪਣੀ ਗੱਲ ਕਰਨ। ਬਹੁਤ ਧੰਨਵਾਦ, ਬੜੇ ਸੰਖੇਪ ਸ਼ਬਦਾਂ ਦੇ ਵਿੱਚ ਮਾਣੂਕੇ ਸਾਹਿਬ ਆਪਣੀ ਗੱਲ ਕਹਿ ਕੇ ਗਏ।
ਬਹੁਤ ਹੀ ਸਤਿਕਾਰਯੋਗ ਇੱਥੇ ਆਏ ਹੋਏ ਸਾਰੇ ਸਾਥੀਓ, ਜੈ ਸ਼੍ਰੀ ਰਾਮ। ਅੱਜ ਆਪਾਂ ਸਾਰੇ ਸਾਥੀ ਇਕੱਠੇ ਹੋਏ ਹਾਂ ਮਨਿੰਦਰਜੀਤ ਸਿੰਘ ਜੀ ਦੇ ਝੂਠੇ ਪਰਚੇ ਕਰਕੇ। ਪੰਜਾਬ ਪ੍ਰਦੇਸ਼ ਵਪਾਰ ਮੰਡਲ ਮੰਗ ਕਰਦਾ ਹੈ ਕਿ ਇਸ ਜਿਹੜਾ ਝੂਠਾ ਪਰਚਾ ਕੀਤਾ ਹੈ, ਜਲਦ ਤੋਂ ਜਲਦ ਰੱਦ ਕੀਤਾ ਜਾਵੇ ਔਰ ਬਲਕਾਰ ਸਿੱਧੂ ਜਿਹੜਾ ਧੱਕੇ ਨਾਲ, ਜਿਵੇਂ ਕਹਿ ਸਕਦੇ ਹਾਂ ਆਪਾਂ ਵੀ ਇੱਕ ਕਿਸੇ ਨੂੰ ਗਲਤ ਬੋਲਣਾ, ਕਿਸੇ ਨੂੰ ਕਿਸੇ ਵਰਗ ਬਾਰੇ ਖਾਸ ਤੌਰ ਤੇ ਉਹਨੂੰ ਗਲਤ ਬੋਲਣਾ ਜਾਂ ਜਾਤੀ ਸੂਚਕ ਕਰਨਾ ਜਾਂ ਚਾਹੇ ਕਿਸੇ ਲੇਡੀਜ਼ ਬਾਰੇ ਗਲਤ ਬੋਲਣਾ, ਇਹੋ ਜਿਹੀਆਂ ਚੀਜ਼ਾਂ ਤੇ ਆਮ ਆਦਮੀ ਦੇ ਕਲਚਰ ਨੂੰ ਨਾ ਸਭ ਉਹ ਕਹਿੰਦੇ ਨੰਗਾ ਕਰ ਦਿੰਦੇ। ਪਰ ਪੰਜਾਬ ਪ੍ਰਦੇਸ਼ ਵਪਾਰ ਮੰਡਲ ਹਮੇਸ਼ਾ ਤੁਹਾਡੇ ਜਥੇਬੰਦੀਆਂ ਦੇ ਨਾਲ ਖੜੂਗਾ। ਔਰ ਸਾਡੀ ਇੱਕ ਸਲਾਹ ਹੈ ਕਿ ਜਿਸ ਤਰ੍ਹਾਂ ਤੁਸੀਂ 3 ਤਰੀਕ ਦਾ ਕਹਿ ਰਹੇ ਹੋ, ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਪਰ ਜੇ ਤੁਸੀਂ ਚੰਗਾ ਤੁਹਾਨੂੰ ਸਮਝੋ ਤਾਂ ਉਸ ਤੋਂ ਪਹਿਲੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਇੱਕ ਪੋਸਟਰ ਬਣਾ ਕੇ ਬਲਕਾਰ ਸਿੱਧੂ ਦੇ ਖਿਲਾਫ ਜਾਂ ਮਨਿੰਦਰਜੀਤ ਸਿੰਘ ਦੇ ਹੱਕ 'ਚ ਤਾਂ ਬਹੁਤ ਸਾਰੇ ਬਣ ਰਹੇ, ਪਰ ਬਲਕਾਰ ਸਿੱਧੂ ਦੇ ਖਿਲਾਫ ਜੇ ਆਪਾਂ WhatsApp ਤੇ, ਸੋਸ਼ਲ ਮੀਡੀਆ ਤੇ ਆਪਾਂ ਅੱਜ ਤੋਂ ਹੀ ਸ਼ੁਰੂ ਕਰ ਦਈਏ ਤਾਂ ਉਹਦੇ ਨਾਲ ਥੋੜ੍ਹੀ ਜਿਹੀ ਆਪਣੀ ਲਹਿਰ ਦੇ ਵਿੱਚ ਹੋਰ ਮੋਢਾ ਮਿਲੂਗਾ, ਜ਼ੋਰ ਮਿਲੂਗਾ। ਪਰ ਉਹ ਕਹਿੰਦੇ ਨੇ ਗਾਣੇ ਜਿਹੜੇ ਬਣਦੇ ਆ ਤਾਂ ਉਹਨਾਂ ਗਾਣਿਆਂ ਦੇ ਪਿੱਛੇ ਕੋਈ ਨਾ ਕੋਈ ਹੱਲ ਹੁੰਦਾ, ਕੋਈ ਨਾ ਕੋਈ ਰਾਜ ਹੁੰਦਾ, ਪਰ ਉਹ ਚੀਜ਼ ਵੀ ਸ਼ੋਅ ਕਰਦੀ ਹੈ। ਅੱਜ ਮਨਿੰਦਰਜੀਤ ਸਿੰਘ ਸਿੱਧੂ ਦੇ ਉੱਪਰ ਜਿਹੜਾ ਇਹ ਪਰਚਾ ਕੀਤਾ ਇਹਨਾਂ ਨੇ, ਤਾਂ ਫਿਰ ਉਹੀ ਗੱਲਾਂ ਯਾਦ ਆਉਂਦੀਆਂ ਵੀ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਉਹ ਦਬਦਾ ਕਿੱਥੇ ਹੈ। ਇਹ ਪੱਕੀ ਗੱਲ ਹੈ ਕਿ ਜਦੋਂ ਵੀ ਮਨਿੰਦਰਜੀਤ ਸਿੰਘ ਸਿੱਧੂ ਕਦੇ ਵੀ ਕਿਸੇ ਵੀ ਪਲੇਟਫਾਰਮ ਤੇ ਉਹਨੇ ਕਿਸੇ ਦੀ ਵੀ ਗੱਲ ਚੱਕੀ ਹੈ ਤਾਂ ਉਸ ਗੱਲ ਦਾ ਜਿਹੜਾ ਹੈ ਸਿੱਧਾ ਕਹਿੰਦਾ ਨਾ ਹਿੱਕ 'ਚ ਜਾ ਕੇ ਜਦੋਂ ਵੱਜਦੀ ਹੈ ਤੇ ਉਹਨਾਂ ਨੂੰ ਇਹਨਾਂ ਨੂੰ ਪੀੜ ਹੁੰਦੀ ਹੈ। ਇਹ ਚੀਜ਼ਾਂ ਪਹਿਲੇ ਵੀ ਦਰਸਾ ਰਹੀਆਂ ਸੀਗੀਆਂ, ਪਹਿਲੇ ਵੀ ਸਮਝ ਆ ਰਹੀ ਸੀ ਵੀ ਇਹ ਚੀਜ਼ ਦੇ ਪਿੱਛੇ ਇਹ ਸਰਕਾਰ ਜਿਹੜੀ ਹੈ ਪਈ ਵੀ ਹੈ। ਨੋ ਡਾਊਟ ਕਿ ਆਪਾਂ ਇਸ ਚੀਜ਼ ਨੂੰ ਡਟ ਕੇ ਮੁਕਾਬਲਾ ਕਰਾਂਗੇ। ਜ਼ਿਆਦਾ ਮੈਂ ਟਾਈਮ ਨਹੀਂ ਲਾਉਂਗਾ, ਇੰਨਾ ਹੀ ਕਹਿੰਦਾ ਹੋਇਆ ਧੰਨਵਾਦ। Thank you.
ਮਿਹਰਬਾਨੀ ਜੀ। ਸੰਦੀਪ ਪਾਠਕ।